ਹੈ ਦੌਰ ਨਵਾਂ Heer ਪੁਰਾਣੀ ਨਾ ਸੁਣੋ, ਹੈ ਦੌਰ ਨਵਾਂ Heer ਪੁਰਾਣੀ ਨਾ ਸੁਣੋ, ਦੁੱਖ ਚਾਕ ਦਾ ਸੈਦੇ ਦੀ ਜ਼ਬਾਨੀ ਨਾ ਸੁਣੋ। ਹੈ ਦੌਰ ਨਵਾਂ Heer ਪੁਰਾਣੀ ਨਾ ਸੁਣੋ, ਦੁੱਖ ਚਾਕ ਦਾ ਸੈਦੇ ਦੀ ਜ਼ਬਾਨੀ ਨਾ ਸੁਣੋ। ਛੇੜੀ ਹੈ ਜ਼ਮਾਨੇ ਨੇ ਆਵਾਮਾਂ ਦੀ ਕਥਾ, ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ। ਦੋਸਤੋ, ਇਹ ਰੁਬਾਈ ਹੈ Punjab ਦੇ ਬਹੁਤ ਵੱਡੇ ਸ਼ਾਇਰ Bismil Faridkoti ਦੀ। Bismil Faridkoti ਦਾ ਜਨਮ 1926 ਦੇ ਵਿੱਚ ਹੋਇਆ ਤੇ ਉਹਨਾਂ ਦੀ ਵਫਾਤ 1974 ਦੇ ਵਿੱਚ। Bismil Faridkoti ਬਾਰੇ ਉਹਨਾਂ ਦੀ ਕਿਤਾਬ ਖੌਲਦੇ ਸਾਗਰ ਦੀ ਭੂਮਿਕਾ ਦੇ ਵਿੱਚ Punjab ਦੇ ਵੱਡੇ ਕਹਾਣੀਕਾਰ ਗੁਰਬਚਨ ਭੁੱਲਰ ਕੁਝ ਇਸ ਤਰ੍ਹਾਂ ਲਿਖਦੇ ਹਨ। ਉਹਨਾਂ ਨੇ ਇਸ ਭੂਮਿਕਾ ਨੂੰ ਜੋ ਸਿਰਲੇਖ ਦਿੱਤਾ ਉਹ ਸੀ ਮੰਤਰਧਾਰੀ ਮਾਂਦਰੀ ਬਿਸਮਿਲ, ਭਾਵ ਕਿ ਅਜਿਹਾ ਸ਼ਾਇਰ ਜਿਹੜਾ ਆਪਣੀ ਸ਼ਾਇਰੀ ਦੇ ਨਾਲ ਇਸ ਤਰ੍ਹਾਂ ਕੀਲ ਲੈਂਦਾ ਹੈ ਜਿਵੇਂ ਕੋਈ ਮੰਤਰ ਨਾਲ ਕਿਸੇ ਨੂੰ ਕੀਲਦਾ ਹੋਵੇ। ਉਹ ਲਿਖਦੇ ਹਨ ਕਿ ਗੱਲ ਕੋਈ ਡੇਢ ਦਹਾਕਾ ਪੁਰਾਣੀ ਹੈ। ਪੰਜਾਬੀ ਲੇਖਕਾਂ ਦੀ ਇੱਕ ਕਾਨਫਰੰਸ ਦੇ ਵਿੱਚ ਮੁਸ਼ਾਇਰਾ ਚੱਲ ਰਿਹਾ ਸੀ ਤੇ ਸਟੇਜ ਤੋਂ ਪੰਜਾਬੀ ਦਾ ਕੋਈ ਮਹਾਨ ਕਵੀ ਆਪਣੀ ਕਵਿਤਾ ਸੁਣਾ ਰਿਹਾ ਸੀ, ਪਰ ਸਰੋਤਿਆਂ ਦਾ ਸ਼ੋਰ ਇੰਨਾ ਜ਼ਿਆਦਾ ਸੀ ਕਿ ਮੁਸ਼ਾਇਰਾ ਉਹਦੇ ਕਾਬੂ ਦੇ ਵਿੱਚ ਨਹੀਂ ਸੀ। ਸਥਿਤੀ ਇਹ ਸੀ ਕਿ ਸਕੱਤਰ ਨੇ ਪਹਿਲਾਂ ਹੀ ਉਸ ਮਹਾਨ ਕਵੀ ਤੋਂ ਬਾਅਦ ਕਿਸੇ ਹੋਰ ਮਹਾਨ ਕਵੀ ਦਾ ਨਾਂ ਅਨਾਉਂਸ ਕਰ ਦਿੱਤਾ ਸੀ। ਹਾਲਾਤ ਨੂੰ ਦੇਖਦੇ ਹੋਏ ਪ੍ਰਬੰਧਕਾਂ ਨੇ ਇਹ ਫੈਸਲਾ ਕੀਤਾ ਕਿ ਉਸ ਮਹਾਨ ਕਵੀ ਨੂੰ ਬੁਲਾਉਣ ਦੀ ਥਾਂ ਕਿਸੇ ਹੋਰ ਕਵੀ ਨੂੰ ਬੁਲਾ ਲਿਆ ਜਾਵੇ। ਤਾਂ ਸਟੇਜ ਤੋਂ ਇੱਕ ਬੜੀ ਹੀ ਅਜੀਬ ਅਨਾਉਂਸਮੈਂਟ ਹੋਈ। ਸਟੇਜ ਸਕੱਤਰ ਨੇ ਕਿਹਾ ਕਿ ਅਸੀਂ ਫਲਾਣੇ ਕਵੀ ਨੂੰ ਬੁਲਾਉਣ ਤੋਂ ਪਹਿਲਾਂ Bismil Faridkoti ਨੂੰ ਬੁਲਾਉਂਦੇ ਹਾਂ ਤਾਂ ਕਿ ਸਰੋਤਿਆਂ ਨੂੰ ਸ਼ਾਂਤ ਹੋਣ ਦਾ ਮੌਕਾ ਦਿੱਤਾ ਜਾ ਸਕੇ। Bismil Faridkoti ਨੂੰ ਇਹ ਗੱਲ ਬਹੁਤ ਬੁਰੀ ਲੱਗੀ। ਉਹ ਮਾਈਕ ਤੇ ਆਏ ਤੇ ਉਹਨਾਂ ਆਪਣਾ ਗਲਾ ਸਾਫ਼ ਕਰਨ ਲਈ ਦੋ ਤਿੰਨ ਨਿੱਕੇ ਜਿਹੇ ਖੰਗੂਰੇ ਮਾਰੇ ਤੇ ਆਪਣੀ ਰੁਬਾਈ ਸ਼ੁਰੂ ਕੀਤੀ। ਹੈ ਦੌਰ ਨਵਾਂ Heer ਪੁਰਾਣੀ ਨਾ ਸੁਣੋ। ਸਰੋਤਿਆਂ ਦਾ ਸ਼ੋਰ ਘੁਸਰ-ਮੁਸਰ ਵਿੱਚ ਬਦਲ ਗਿਆ। ਉਹਨਾਂ ਅਗਲੀ ਸਤਰ ਪੜ੍ਹੀ, ਗੱਲ ਚਾਕ ਦੀ ਸੈਦੇ ਦੀ ਜ਼ਬਾਨੀ ਨਾ ਸੁਣੋ। ਸਰੋਤੇ ਸੁਸਰੀ ਵਾਂਗੂ ਸੌਂ ਗਏ। ਚਾਰੇ ਪਾਸੇ ਸ਼ਾਂਤ ਚੁੱਪ ਘਰ ਕਰ ਗਈ। ਉਹਨਾਂ ਅੱਗੇ ਆਪਣੀ ਰੁਬਾਈ ਦਾ ਤੋੜਾ ਝਾੜਦੇ ਹੋਏ ਕਿਹਾ, ਛੇੜੀ ਹੈ ਜ਼ਮਾਨੇ ਨੇ ਆਵਾਮਾਂ ਦੀ ਕਥਾ, ਰਾਜੇ ਤੇ ਨਵਾਬਾਂ ਦੀ ਕਹਾਣੀ ਨਾ ਸੁਣੋ। ਸ਼ਾਂਤ ਪੰਡਾਲ ਵਿੱਚ ਇੱਕ ਵਾਰ ਫਿਰ ਤੂਫਾਨ ਆ ਗਿਆ, ਪਰ ਇਸ ਵਾਰ ਤੂਫਾਨ ਤਾੜੀਆਂ ਦਾ ਸੀ। ਸਰੋਤੇ ਥੋੜ੍ਹੀ ਦੇਰ ਬਾਅਦ ਅਗਲੀ ਰੁਬਾਈ ਦੀ ਉਡੀਕ ਕਰਨ ਲੱਗੇ। ਹੁਣ ਬਿਸਮਿਲ ਸਰੋਤਿਆਂ ਦੇ ਦਿਲਾਂ ਦਾ ਬਾਦਸ਼ਾਹ ਸੀ। ਇਹੀ ਉਹ ਸਮਾਂ ਸੀ ਜਦੋਂ ਸਕੱਤਰ ਵੱਲੋਂ ਪਾਈ ਭਾਜੀ ਮੋੜੀ ਜਾ ਸਕਦੀ ਸੀ। Bismil Faridkoti ਨੇ ਪ੍ਰਬੰਧਕਾਂ ਨੂੰ ਸਲਾਹ ਦਿੰਦੇ ਹੋਏ ਕਿਹਾ ਕਿ ਅੱਗੇ ਤੋਂ ਸਾਡੇ ਸਾਰੇ ਸੱਦੇ ਹੋਏ ਮਹਾਨ ਕਵੀਆਂ ਦੇ ਨਾਲ ਸਰੋਤਿਆਂ ਨੂੰ ਚੁੱਪ ਕਰਾਉਣ ਲਈ ਇੱਕ Bismil Faridkoti ਨੂੰ ਵੀ ਸੱਦ ਲਿਆ ਕਰੋ। ਇੰਨਾ ਕਹਿਣ ਦੀ ਦੇਰ ਸੀ ਕਿ ਸਰੋਤਿਆਂ ਨੇ ਇੱਕ ਵਾਰ ਫੇਰ ਤਾੜੀਆਂ ਦਾ ਮੀਂਹ ਵਰਾ ਦਿੱਤਾ ਤੇ ਚਾਰੇ ਪਾਸੇ ਬਿਸਮਿਲ ਬਿਸਮਿਲ ਹੋ ਗਈ ਤੇ ਉਸ ਤੋਂ ਬਾਅਦ ਸਿਰਫ ਸਰੋਤੇ ਸਨ ਤੇ ਸੀ ਉਹਨਾਂ ਦਾ ਮਹਿਬੂਬ ਕਵੀ Bismil Faridkoti.